ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜੰਗ ਇਨਵਰਟਰ ਫਾਰਮ ਗਰੁੱਪ ਵੱਲੋਂ ਤੇ ਨਾਲ PAU Ludhiana ਵੱਲੋਂ ਟ੍ਰਿਪਲ ਸੀਡਿੰਗ ਕੰਬਾਈਨ ਦੇ ਨਾਲ ਜਿਹੜੀ ਆ ਕਣਕ ਦੀ ਅੱਜ ਬਿਜਾਈ ਹੋ ਰਹੀ ਆ। ਉਧਰ ਕਣਕ ਦੀ ਕਟਾਈ, ਝੋਨੇ ਦੀ ਕਟਾਈ ਦੇ ਨਾਲ ਹੀ ਕਣਕ ਦੀ ਬਿਜਾਈ ਜਿਹੜੀ ਚਾਲੂ ਆ। ਅੱਜ 21 ਅਕਤੂਬਰ 2025 ਆ, 5-4 ਦਿਨ ਅਗੇਤੀ ਹੈ ਸਾਡੀ ਇਹ ਕਣਕ, ਪਰ ਬਿਜਾਈ ਸਾਡੀ ਉਦੋਂ ਹੀ ਮੰਨੀ ਜਾਊਗੀ ਜਦੋਂ ਅਸੀਂ ਇਸ ਨੂੰ ਪਾਣੀ ਲਾਵਾਂਗੇ। ਆਪਾਂ ਪਾਣੀ ਇਹਨੂੰ 26 ਅਕਤੂਬਰ ਤੋਂ ਬਾਅਦ ਜਿਹੜਾ ਵਾ ਉਹ ਲਾਉਣਾ ਤੇ ਉਹਦੇ ਨਾਲ ਸਾਡਾ ਜਿਹੜਾ ਇਹ ਬਿਜਾਈ ਉਦੋਂ ਤੋਂ ਮੰਨੀ ਜਾਵੇਗੀ। ਸੋ ਅੱਜ ਇਹ ਬਿਜਾਈ ਸ਼ੁਰੂ ਕੀਤੀ ਆ ਜੀ।